ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਮੱਸਿਆ ਵਾਲੇ ਦਿਨ ਤੋਂ ਪਹਿਲਾਂ ਪਹਿਲਾਂ ਉਹ ਕਿਹੜਾ ਕੰਮ ਜ਼ਿੰਦਗੀ ਦੇ ਵਿੱਚ ਖੁਸ਼ੀਆਂ ਲੈ ਕੇ ਆਵੇਗਾ, ਤੁਹਾਡੀ ਜ਼ਿੰਦਗੀ 'ਚ ਸੁੱਖ ਤੇ ਅਮੀਰੀ ਲਿਖੀ ਜਾਵੇਗੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ। ਸੰਗਤ ਜੀ, ਇੱਕ ਵਾਰ ਇੱਕ ਸੰਤ ਤੇ ਉਹਨਾਂ ਦੀ ਘਰਵਾਲੀ ਇੱਕ ਥਾਂ ਤੇ ਬੈਠੇ ਹੁੰਦੇ ਹਨ। ਸੰਤ ਦੀ ਘਰਵਾਲੀ ਕਹਿੰਦੀ ਕਿ ਇੱਕ ਗੱਲ ਦੱਸੋ, ਕਿਹੜਾ ਇੱਕ ਕੰਮ ਕਰੀਏ ਤੇ ਕਿਸ ਕੰਮ ਨੂੰ ਕਰਨ ਦੇ ਨਾਲ ਜ਼ਿੰਦਗੀ ਦੇ ਵਿੱਚ ਸੁੱਖ ਤੇ ਅਮੀਰੀ ਲਿਖੀ ਜਾਵੇ ਤੇ ਕਿਹੜਾ ਇੱਕ ਕੰਮ ਕਰਨ ਦੇ ਨਾਲ ਜ਼ਿੰਦਗੀ ਦੇ ਵਿੱਚ ਦੁੱਖ ਦਲਿੱਦਰ ਆ ਜਾਂਦਾ ਹੈ। ਸੰਤ ਜੀ ਕਹਿੰਦੇ ਕਿ ਮੈਂ ਤੈਨੂੰ ਇੱਕ ਗੱਲ ਦੱਸਦਾ ਹਾਂ, ਉਹਨੂੰ ਬੜੇ ਧਿਆਨ ਦੇ ਨਾਲ ਸੁਣੀਂ, ਤੇਰੇ ਦੋਨਾਂ ਸਵਾਲਾਂ ਦਾ ਤੈਨੂੰ ਜਵਾਬ ਮਿਲ ਜਾਵੇਗਾ। ਸੰਤ ਜੀ ਕਹਿੰਦੇ ਕਿ ਇੱਕ ਨਗਰ ਸੀ, ਉੱਥੋਂ ਦਾ ਇੱਕ ਰਾਜਾ ਸੀ। ਉਹ ਰਾਜਾ ਬੜਾ ਜ਼ਿਆਦਾ ਧਰਮੀ ਸੀ। ਸਮਾਂ ਆਪਣੀ ਚਾਲ ਚੱਲਦਾ ਗਿਆ ਤੇ ਵਿਆਹ ਹੋਇਆ, ਔਲਾਦ ਹੋਈ ਤੇ ਉਹਨੇ ਆਪਣੀ ਔਲਾਦ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਪਾਲਿਆ। ਕਹਿੰਦੇ ਕਿ 16 ਕੁ ਵਰ੍ਹਿਆਂ ਦਾ ਪੁੱਤ ਹੋਇਆ ਤੇ ਉਹਨੂੰ ਆਪਣਾ ਰਾਜ ਭਾਗ ਸੌਂਪ ਦਿੱਤਾ। ਆਪ ਪ੍ਰਭੂ ਦਾ ਨਾਮ ਲੈਣ ਦੇ ਲਈ ਚਲਾ ਗਿਆ। ਉਹਦਾ ਜਿਹੜਾ ਪੁੱਤ ਸੀ ਉਹ ਵੀ ਆਪਣੇ ਰਾਜ ਭਾਗ ਨੂੰ ਸੁਚੱਜੇ ਢੰਗ ਦੇ ਨਾਲ ਚਲਾਉਣ ਲੱਗਾ। ਇੱਦਾਂ ਹੀ ਕਹਿੰਦੇ ਕਿ ਇੱਕ ਰਾਜ ਤੋਂ ਉਹ ਦੂਸਰੇ ਰਾਜ ਦੇ ਵਿੱਚ ਜਾ ਰਿਹਾ ਸੀ। ਕਹਿੰਦੇ ਇਕੱਲਾ ਹੀ ਮੈਂ ਚਲਾ ਜਾਵਾਂਗਾ, ਪਰ ਕੀ ਹੋਇਆ ਕਿ ਸਰਦੀਆਂ ਦੇ ਦਿਨ ਸਨ ਤੇ ਸੂਰਜ ਛੇਤੀ ਢਲ ਗਿਆ, ਰਾਤ ਪੈ ਗਈ ਤੇ ਅੱਗੇ ਬੜਾ ਵੱਡਾ ਜੰਗਲ ਸੀ। ਕਹਿੰਦੇ ਉਹਨੇ ਸੋਚਿਆ ਕਿ ਹੁਣ ਜੰਗਲ ਤਾਂ ਪਾਰ ਹੋਣਾ ਨਹੀਂ, ਇੱਥੇ ਹੀ ਮੈਂ ਰਾਤ ਕੱਟ ਲੈਂਦਾ ਹਾਂ। ਹੁਣ ਉਹਨੂੰ ਇਹ ਸੀ ਕਿ ਜੰਗਲ ਬੜਾ ਵੱਡਾ ਹੈ ਤੇ ਜਾਨਵਰ ਵੀ ਬੜੇ ਹੋਣਗੇ। ਉਹਨੇ ਇੱਕ ਰੁੱਖ ਦੇ ਥੱਲੇ ਬੈਠ ਕੇ ਵਾਹਿਗੁਰੂ ਦਾ ਸਿਮਰਨ ਕਰਨਾ ਸ਼ੁਰੂ ਕਰ ਦਿੱਤਾ ਤੇ ਰੁੱਖ ਦੇ ਉੱਤੇ ਚੜ੍ਹ ਗਿਆ। ਰੁੱਖ ਉੱਤੇ ਚੜ੍ਹ ਕੇ ਉੱਤੇ ਰਾਤ ਕੱਟਣ ਲੱਗ ਗਿਆ ਤੇ ਇੰਨੇ ਨੂੰ ਕੀ ਹੋਇਆ ਕਿ ਇੱਕ ਭਾਲੂ ਭੱਜਾ ਭੱਜਾ ਆਇਆ ਤੇ ਉਸੇ ਹੀ ਰੁੱਖ ਦੇ ਉੱਤੇ ਚੜ੍ਹ ਗਿਆ। ਉਹਨੇ ਜਦੋਂ ਰਾਜੇ ਨੂੰ ਦੇਖਿਆ ਤੇ ਉਹ ਡਰ ਗਿਆ। ਭਾਲੂ ਕਹਿੰਦਾ ਕਿ ਡਰੋ ਨਾ, ਤੁਸੀਂ ਵੀ ਇੱਥੇ ਸਰਨਾਥੀ ਬਣ ਕੇ ਆਏ ਹੋ, ਮੈਂ ਵੀ ਸਰਨਾਥੀ ਬਣ ਗਿਆ ਹਾਂ। ਮੇਰੇ ਪਿੱਛੇ ਇੱਕ ਸ਼ੇਰ ਲੱਗਿਆ ਤੇ ਉਹ ਮੈਨੂੰ ਖਾਣ ਦੇ ਲਈ ਮੈਨੂੰ ਭਾਲ ਰਿਹਾ ਹੈ। ਮੈਂ ਇੱਥੇ ਰਾਤ ਕੱਟਣੀ ਹੈ, ਤੁਸੀਂ ਵੀ ਰਾਤ ਕੱਟਣੀ ਹੈ, ਤੁਸੀਂ ਆਰਾਮ ਦੇ ਨਾਲ ਰਾਤ ਕੱਟੋ। ਪਰ ਇੱਦਾਂ ਕਰਦਾ, ਪਹਿਲਾਂ ਮੈਂ ਜਾਗਦਾ ਹਾਂ ਤੇ ਤੁਸੀਂ ਸੌਂ ਲਵੋ, ਫਿਰ ਅੱਧੀ ਰਾਤ ਤੋਂ ਬਾਅਦ ਤੁਸੀਂ ਜਾਗਿਓ ਤੇ ਮੈਂ ਸੌਂ ਜਾਵਾਂਗਾ।
ਦੋਨਾਂ ਦੇ ਸਕੂਨ ਦੇ ਨਾਲ ਰਾਤ ਕੱਟੀ ਜਾਵੇਗੀ ਤੇ ਜਾਨ ਵੀ ਬਚ ਜਾਵੇਗੀ। ਹੁਣ ਇੰਨੀ ਕਹਿਣ ਦੀ ਦੇਰ ਸੀ ਤੇ ਉਹ ਰਾਜਾ ਸਾਰੀ ਰਾਤ ਦਾ ਥੱਕਿਆ ਪਿਆ ਸੀ, ਸਾਰੇ ਦਿਨ ਦਾ ਪੈਂਡਾ ਤੈਅ ਕੀਤਾ ਸੀ ਉਹਨੇ, ਉਹ ਸੌਂ ਗਿਆ। ਇੰਨੇ ਨੂੰ ਸ਼ੇਰ ਭਾਲ ਕਰਦਾ ਕਰਦਾ ਸੁੰਘਦਾ ਉਹ ਰੁੱਖ ਦੇ ਥੱਲੇ ਆ ਕੇ ਖੜ੍ਹਾ ਹੋ ਗਿਆ। ਹੁਣ ਰੁੱਖ ਬੜਾ ਵੱਡਾ ਸੀ, ਚੜ੍ਹਿਆ ਜਾਂਦਾ ਨਹੀਂ ਸੀ ਤੇ ਉਹ ਭਾਲੂ ਨੂੰ ਕਹਿਣ ਲੱਗਾ, ਐਵੇਂ ਕਰ, ਤੇਰੀ ਜਾਨ ਬਖਸ਼ ਦਿੰਦਾ ਹਾਂ, ਆਹ ਜਿਹੜਾ ਰਾਜਾ ਹੈ ਇਹਨੂੰ ਥੱਲੇ ਵਗਾ ਤੇ ਇਹਨੂੰ ਮੈਂ ਖਾ ਕੇ ਆਪਣੀ ਭੁੱਖ ਮਿਟਾ ਲਵਾਂ। ਭਾਲੂ ਨੇ ਕਿਹਾ ਕਿ ਤੈਨੂੰ ਪਤਾ ਨਹੀਂ, ਜੋ ਕਿਸੇ ਦੇ ਨਾਲ ਧੋਖਾ ਕਰਦਾ ਹੈ ਉਹ ਸਭ ਤੋਂ ਵੱਡਾ ਦੁੱਖ ਸਹਿੰਦਾ ਹੈ। ਆਪਣੇ ਸਾਥੀ ਦੋਸਤ ਦੇ ਨਾਲ ਕੀਤਾ ਧੋਖਾ ਭਾਵੇਂ ਲੱਖਾਂ ਦਾਨ ਕਰ ਲਵੋ ਤਾਂ ਵੀ ਉਹ ਪਾਪ ਨਹੀਂ ਉਤਰਦਾ। ਧਰਤੀ 'ਤੇ ਸਭ ਤੋਂ ਵੱਡਾ ਭਾਰ ਜੋ ਪਾਪ ਕਰਦਾ ਜਾਂ ਕਿਸੇ ਨਾਲ ਧੋਖਾ ਕਰਦਾ ਹੈ, ਉਹਦਾ ਪਾਪ ਦਾ ਭਾਰ ਸਭ ਤੋਂ ਵੱਡਾ ਹੁੰਦਾ ਹੈ। ਤੇ ਮੈਂ ਇਹ ਪਾਪ ਨਹੀਂ ਕਰਨਾ, ਮੈਂ ਇਹਨੂੰ ਥੱਲੇ ਨਹੀਂ ਸੁੱਟਾਂਗਾ। ਹੁਣ ਉਹ ਸ਼ੇਰ ਥੱਲੇ ਬੈਠ ਗਿਆ ਤੇ ਹੁਣ ਉਹ ਕੀ ਸੀ, ਜਦੋਂ ਰਾਜਾ ਜਾਗਿਆ ਤੇ ਭਾਲੂ ਸੌਂ ਗਿਆ ਤੇ ਉਹ ਸ਼ੇਰ ਰਾਜੇ ਨੂੰ ਕਹਿੰਦਾ, ਰਾਜਾ ਤੇਰੀ ਜਾਨ ਬਖਸ਼ ਦਿੰਦਾ ਹਾਂ, ਭਾਲੂ ਨੂੰ ਥੱਲੇ ਸੁੱਟ ਦੇ, ਇਹਨੂੰ ਖਾ ਕੇ ਮੈਂ ਆਪਣੀ ਭੁੱਖ ਮਿਟਾ ਲੈਂਦਾ ਹਾਂ। ਇੰਨੀ ਕਹਿਣ ਦੀ ਦੇਰ ਸੀ, ਉਹ ਰਾਜੇ ਨੇ ਆਪਣੇ ਪ੍ਰਾਣ ਬਚਾਉਣ ਦੇ ਲਈ ਉਹ ਭਾਲੂ ਨੂੰ ਥੱਲੇ ਧੱਕਾ ਦੇ ਦਿੱਤਾ। ਜਦੋਂ ਥੱਲੇ ਧੱਕਾ ਦਿੱਤਾ ਤੇ ਉਹ ਅੱਧਾ ਕੁ ਥੱਲੇ ਜਾਣ ਹੀ ਵਾਲਾ ਸੀ ਕਿ ਇੱਕ ਵੱਡੀ ਸਾਰੀ ਟਹਿਣੀ ਆ ਗਈ, ਉਹਨੇ ਹੱਥ ਪਾ ਲਿਆ, ਉਹਦੇ ਨਾਲ ਉਹ ਭਾਲੂ ਲਟਕ ਗਿਆ। ਉਹਦੀ ਨੀਂਦ ਉਖੜ ਗਈ ਤੇ ਕਹਿੰਦਾ, ਰਾਜਾ ਇੱਕ ਗੱਲ ਦੱਸ, ਤੇਰਾ ਮੇਰੇ ਨਾਲ ਕੋਈ ਵੈਰ ਹੈ? ਫਿਰ ਤੂੰ ਮੈਨੂੰ ਥੱਲੇ ਕਿਉਂ ਸੁੱਟਿਆ? ਉਹ ਕਹਿੰਦਾ, ਸ਼ਾਇਦ ਤੂੰ ਜਾਣਦਾ ਨਹੀਂ, ਮੈਂ ਤਾਂ ਇੱਕ ਸੰਤ ਹਾਂ, ਸੰਤ ਦਾ ਰੂਪ ਧਾਰ ਕੇ ਭਾਲੂ ਬਣਿਆ ਸੀ ਤੇ ਤੇਰਾ ਭਲਾ ਕਰਨ ਦੇ ਲਈ ਆਇਆ ਸੀ, ਤੇਰਾ ਭਲਾ ਕਰਨ ਦੇ ਲਈ ਹੀ ਰੂਪ ਬਦਲਿਆ ਸੀ, ਤੇਰੀ ਰੱਖਿਆ ਹੋ ਸਕੇ। ਮੈਂ ਤੇਰਾ ਕੁਝ ਨਹੀਂ ਸੀ ਵਿਗਾੜਿਆ, ਪਰ ਹੁਣ ਤੂੰ ਆਪਣਾ ਆਪ ਵਿਗਾੜ ਲਿਆ, ਜਾਂ ਤੂੰ ਪਾਗਲ ਹੋ ਕੇ ਐਵੇਂ ਘੁੰਮੀ ਜਾਵੇਂ। ਇਹ ਕਹਿ ਕੇ ਉਹ ਜਿਹੜਾ ਭਾਲੂ ਦਾ ਰੂਪ ਸੀ ਉਹਨਾਂ ਬਦਲ ਕੇ ਉੱਥੋਂ ਉਹ ਚਲੇ ਗਏ। ਪਾਪ ਦੀ ਸਜ਼ਾ ਕਹਿੰਦੇ ਤੈਨੂੰ ਮਿਲੇਗੀ, ਤੂੰ ਧੋਖਾ ਦਿੱਤਾ ਹੈ। ਧੋਖਾ ਇਹ ਸਭ ਤੋਂ ਵੱਡਾ ਦੁਨੀਆ ਦਾ ਪਾਪ ਹੈ ਤੇ ਜੋ ਕਿਸੇ ਦੇ ਨਾਲ ਵੀ ਪਾਪ ਕਰੇਗਾ ਉਹਦੇ ਘਰ ਹਮੇਸ਼ਾ ਗਰੀਬੀ ਦੁੱਖ ਆਵੇਗਾ। ਇਹ ਕਹਿ ਕੇ ਉਹ ਜਿਹੜੇ ਸੰਤ ਸੀ ਉੱਥੋਂ ਚਲੇ ਗਏ। ਇਸ ਲਈ ਕਦੇ ਵੀ ਕਿਸੇ ਨੂੰ ਧੋਖਾ ਨਾ ਦੇਵੋ। ਜੋ ਕਿਸੇ ਨੂੰ ਧੋਖਾ ਦਿੰਦਾ ਹੈ, ਉਹਦੇ ਘਰ ਗਰੀਬੀ, ਦੁੱਖ, ਕਲੇਸ਼ ਆਉਂਦਾ ਹੈ। ਧੋਖਾ ਭਾਵੇਂ ਛੋਟਾ ਹੋਵੇ ਭਾਵੇਂ ਵੱਡਾ, ਧੋਖਾ ਧੋਖਾ ਹੀ ਹੁੰਦਾ ਹੈ। ਆਪਣੀ ਔਲਾਦ ਨੂੰ, ਆਪਣੇ ਦੋਸਤ ਨੂੰ, ਆਪਣੇ ਮਾਂ ਪਿਓ ਨੂੰ ਕਿਸੇ ਵੀ ਗੱਲ ਦਾ ਧੋਖਾ ਨਾ ਦਿਓ, ਹਮੇਸ਼ਾ ਉਹਨਾਂ ਨੂੰ ਸੱਚ ਦੱਸੋ। ਤੁਹਾਡੇ ਵੱਲੋਂ ਦਿੱਤਾ ਗਿਆ ਧੋਖਾ ਤੁਹਾਨੂੰ ਹਮੇਸ਼ਾ ਦੁੱਖਾਂ ਵਿੱਚ ਪਾ ਕੇ ਰੱਖੇਗਾ। ਸੰਤ ਜੀ ਕਹਿੰਦੇ ਕਿ ਆਪਣੀ ਘਰਵਾਲੀ ਨੂੰ ਕਿਹਾ ਕਿ ਤੂੰ ਪੁੱਛਿਆ ਸੀ ਨਾ ਸਭ ਤੋਂ ਵੱਡਾ ਪਾਪ ਕਿਹੜਾ ਹੈ? ਸਭ ਤੋਂ ਵੱਡਾ ਪਾਪ ਧੋਖੇ ਦਾ ਲੱਗਦਾ ਹੈ, ਜੋ ਆਪਾਂ ਆਪਣੇ ਮਾਂ-ਪਿਓ ਨੂੰ, ਆਪਣੇ ਭੈਣ ਭਰਾ ਨੂੰ, ਆਪਣੇ ਸਾਥੀਆਂ ਨੂੰ, ਆਪਣੀ ਔਲਾਦ ਨੂੰ, ਕਿਸੇ ਨੂੰ ਵੀ ਧੋਖਾ ਦੇ ਰਿਹਾ ਹੈ, ਉਹ ਸਭ ਤੋਂ ਵੱਡਾ ਪਾਪ ਹੈ। ਦੂਜਾ ਤੇਰਾ ਸਵਾਲ ਹੈ ਕਿ ਸਭ ਤੋਂ ਵੱਡਾ ਪੁੰਨ ਕਿਹੜਾ ਹੈ, ਸਭ ਤੋਂ ਵੱਡਾ ਕੰਮ ਕਿਹੜਾ ਹੈ ਜੋ ਕਰੀਏ ਜਿਸ ਦੇ ਨਾਲ ਘਰ ਸੁੱਖ ਤੇ ਅਮੀਰੀ ਆਉਂਦੀ ਹੈ? ਕਹਿੰਦੇ ਸੁਣ, ਇੱਕ ਵਾਰ ਇੱਕ ਸੰਤ ਫਕੀਰ ਹੁੰਦੇ ਹਨ। ਉਹ ਬਾਬਾ ਕਿਸੇ ਆਸ਼ਰਮ ਦੇ ਵਿੱਚ ਜਾ ਕੇ ਛੋਟੀ ਜਿਹੀ ਉਮਰ ਵਿੱਚ ਬੈਠ ਕੇ ਨਾਮ ਜਪਣ ਲੱਗ ਜਾਂਦੇ ਹਨ। ਕਹਿੰਦੇ ਨਾਮ ਜਪਦੇ ਜਪਦੇ ਉਹ 40 ਵਰ੍ਹੇ ਬੀਤ ਜਾਂਦੇ ਹਨ। ਜਦੋਂ 40 ਵਰ੍ਹੇ ਬੀਤ ਗਏ ਤੇ ਇਹਨੂੰ ਪਤਾ ਲੱਗਾ ਕਿ ਜਿਹੜਾ ਮੇਰਾ ਹੁਣ ਬੁਢਾਪਾ ਆਉਣ ਵਾਲਾ ਹੈ, ਬੁਢਾਪਾ ਆਏਗਾ ਤੇ ਮੈਂ ਅਕਾਲ ਚਲਾਣੇ ਕਰ ਜਾਣਾ ਹੈ। ਪਰ ਆਪਣੇ ਆਪ 'ਚ ਖੁਸ਼ੀ ਸੀ ਉਹਨੂੰ ਕਿ ਮੇਰੇ 'ਤੇ ਬੁਢਾਪਾ ਆ ਗਿਆ ਤੇ ਮੇਰਾ ਲੋਕ ਪਰਲੋਕ ਦੋਨੋਂ ਸੁਖਾਲੇ ਹੋ ਜਾਣੇ ਹਨ, ਮੈਂ ਕਿਹੜਾ ਨਰਕਾਂ 'ਚ ਜਾਣਾ ਹੈ। ਉਹਨੇ ਹਰ ਸਮੇਂ ਮਨ 'ਚ ਇਹੀ ਸੋਚਿਆ ਕਰਨਾ। ਕਹਿੰਦੇ 2 ਕੁ ਦਿਨ ਲੰਘੇ ਤਾਂ ਉਹਦੇ ਸੁਪਨੇ ਦੇ ਵਿੱਚ ਇੱਕ ਬੀਬੀ ਆਉਣ ਲੱਗੀ। ਉਹ ਬੀਬੀ ਨੇ ਹਮੇਸ਼ਾ ਇਹੀ ਕਿਹਾ ਕਰਨਾ, ਗੱਲ ਸੁਣ, ਮੈਨੂੰ ਆਪਣਾ ਇੱਕ ਦਿਨ ਦੇ ਦੇ ਤੇ ਮੇਰਾ ਇੱਕ ਦਿਨ ਲੈ ਲਾ। ਤੂੰ ਆਪਣੀ ਜ਼ਿੰਦਗੀ ਦੇ ਵਿੱਚੋਂ ਪੂਰੇ ਦਿਨਾਂ ਦੇ ਵਿੱਚੋਂ ਇੱਕ ਦਿਨ ਮੈਨੂੰ ਦੇ ਦੇ, ਮੇਰੀ ਪੂਰੀ ਜ਼ਿੰਦਗੀ ਇੱਕ ਦਿਨ ਤੂੰ ਲੈ ਲੈ। ਉਹਨੇ ਇਹ ਗੱਲ ਕਰਿਆ ਕਰਨੀ। ਹੁਣ ਇੱਕ ਹਫ਼ਤਾ ਲਗਾਤਾਰ ਐਵੇਂ ਹੁੰਦਾ ਰਿਹਾ। ਕਹਿੰਦੇ ਉਹ ਪਰੇਸ਼ਾਨ ਹੋ ਗਿਆ ਤੇ ਇਸ ਚੀਜ਼ ਤੋਂ ਉਹਨੇ ਕੀ ਕੀਤਾ ਕਿ ਜਿਹੜੇ ਉਹਦੇ ਗੁਰੂ ਸਨ ਉਹਨਾਂ ਦੇ ਕੋਲ ਗਿਆ। ਕਹਿੰਦੇ ਕਿ ਸੰਤ ਜੀ, ਸਾਰੀ ਜ਼ਿੰਦਗੀ ਲੰਘ ਗਈ ਹੈ, 40 ਵਰ੍ਹੇ ਨਾਮ ਜਪਦਿਆਂ ਹੋ ਗਏ ਹਨ, ਮੈਨੂੰ ਕਦੇ ਕੋਈ ਸੁਪਨਾ ਨਹੀਂ ਆਇਆ ਐਵੇਂ ਦਾ ਐਵੇਂ ਦਾ, ਪਰ ਵੇਖਿਓ ਹੁਣ ਮੇਰੇ ਸੁਪਨੇ 'ਚ ਇੱਕ ਬੀਬੀ ਆਉਂਦੀ ਹੈ ਜੋ ਮੈਨੂੰ ਕਹਿੰਦੀ ਹੈ ਕਿ ਆਪਣੀ ਪੂਰੀ ਜ਼ਿੰਦਗੀ ਦਾ ਇੱਕ ਦਿਨ ਮੈਨੂੰ ਦੇ ਤੇ ਮੇਰੀ ਪੂਰੀ ਜ਼ਿੰਦਗੀ ਦਾ ਇੱਕ ਦਿਨ ਤੂੰ ਲੈ ਲੈ। ਕਹਿੰਦਾ ਕਿ ਮੈਂ ਤੁਹਾਡੇ ਤੋਂ ਇਹ ਸਿੱਖਿਆ, ਆਪਣੇ ਪੁੰਨ ਕਦੇ ਕਿਸੇ ਨੂੰ ਨਾ ਦੇਵੋ, ਤੇਰੀ ਫਿਰ ਗਤੀ ਨਹੀਂ ਹੋਣੀ। ਤੇ ਉਹ ਮੇਰੇ ਤੋਂ ਪੁੰਨ ਮੇਰਾ ਇੱਕ ਦਿਨ ਮੰਗਦੀ ਹੈ ਤੇ ਮੇਰੇ ਖਾਤੇ 'ਚ ਪੁੰਨ ਇਕੱਠੇ ਹਨ ਤੇ ਮੇਰੇ ਹਿਸਾਬ ਦੇ ਨਾਲ ਪੁੰਨ ਮੰਗਦੀ ਹੈ, ਮੈਂ ਕੀ ਕਰਾਂ? ਅੱਗੋਂ ਸੰਤ ਜੀ ਕਹਿੰਦੇ ਕਿ ਤੂੰ ਅਜੇ ਤੱਕ ਕੁਝ ਨਹੀਂ ਸਿੱਖਿਆ, ਮੈਂ ਤੈਨੂੰ ਇਹੀ ਕਹਿੰਦਾ ਹਾਂ, ਕਦੇ ਵੀ ਆਪਣੇ ਪੁੰਨ ਕਿਸੇ ਨੂੰ ਨਹੀਂ ਦੇਣੇ, ਜਾ ਕੇ ਆਪਣੀ ਬੰਦਗੀ ਕਰ। ਉਹ ਆਖੇ ਲੱਗ ਕੇ ਅੱਖਾਂ ਬੰਦ ਕਰਦਾ ਹੈ ਤੇ ਫਿਰ ਉਹ ਬੀਬੀ ਆ ਜਾਂਦੀ ਹੈ ਕਿ ਤੇਰਾ ਗੁਰੂ ਪੂਰਾ ਨਹੀਂ ਹੈ, ਤੂੰ ਮੇਰੀ ਮੰਨ ਲੈ, ਇੱਕ ਦਿਨ ਮੇਰੇ ਤੋਂ ਤੂੰ ਲੈ ਲੈ ਤੇ ਆਪਣਾ ਤੂੰ ਸੋਚਣ।
ਤੇ ਆਪਣਾ ਤੂੰ ਸੋਚ ਕੇ ਸਮਾਜ ਤੇ ਗ੍ਰਹਿਸਤੀ ਨਾਲੋਂ ਕਦੋਂ ਨਾਤਾ ਤੋੜ ਲਵੇਂ। ਤੂੰ ਸਮਝਦਾ ਹੈ ਕਿ ਤੂੰ ਮਾੜੇ ਪਾਸੇ ਨਾਲੋਂ ਦੂਰ ਹੋ ਗਿਆ ਹੈ, ਪਰ ਸਗੋਂ ਤੂੰ ਤਾਂ ਮਾੜੇ ਨੂੰ ਫੜ ਲਿਆ ਹੈ। ਤੂੰ ਆਪਣੇ ਮਨ ਦੇ ਵਿੱਚ ਗਿਣਤੀਆਂ ਮਿਣਤੀਆਂ ਕਰਦਾ ਫਿਰਦਾ ਹੈ। ਤੂੰ ਕਦੇ ਕਿਸੇ ਜ਼ਰੂਰਤਮੰਦ ਦਾ ਭਲਾ ਨਹੀਂ ਕੀਤਾ, ਜੋ ਤੂੰ ਆਪਣੇ ਆਪ ਨੂੰ ਇਹਨਾਂ ਕਰਮਾਂ ਵਾਲਾ ਸਮਝਦਾ ਹੈ। ਮੈਂ ਤਾਂ ਤੇਰੇ ਕੋਲ ਜੋ ਮੰਗਦੀ ਪਈ ਹਾਂ, ਉਹ ਕਿਸੇ ਦੇ ਭਲੇ ਲਈ ਹੀ ਮੰਗਦੀ ਪਈ ਹਾਂ। ਜੇ ਤੂੰ ਕਰ ਸਕਦਾ ਹੈ ਤਾਂ ਕਰ ਦੇ। ਹੁਣ ਜਦੋਂ ਇਹ ਗੱਲ ਸੁਣੀ ਤੇ ਫਿਰ ਉਹ ਦੁਬਾਰਾ ਆਪਣੇ ਗੁਰੂ ਕੋਲ ਭੱਜਾ ਭੱਜਾ ਗਿਆ ਤੇ ਕਿਹਾ, ਗੁਰੂ ਜੀ, ਉਹ ਤਾਂ ਮੈਨੂੰ ਇੰਨਾ ਕੁਝ ਸੁਣਾ ਗਈ। ਉਹ ਬੀਬੀ ਤਾਂ ਮੈਨੂੰ ਇਹ ਕਹਿੰਦੀ ਹੈ ਕਿ ਮੈਂ ਤਾਂ ਜ਼ਰੂਰਤਮੰਦ ਦਾ ਭਲਾ ਨਹੀਂ ਕੀਤਾ, ਮੈਂ ਤੇ ਜਿਹੜੇ ਕਰਮਾਂ ਤੇ ਮੇਰੇ ਖਾਤੇ 'ਚ ਜਿਹੜੇ ਕੋਈ ਪੁੰਨ ਨਹੀਂ ਹਨ। ਉਹ ਜਿਹੜੇ ਗੁਰੂ ਸਨ, ਉਹ ਕਹਿੰਦੇ ਕਿ ਤੂੰ ਮੇਰੇ ਬਚਨ ਮੰਨ, ਉਹ ਤੇਰੇ ਮਨ 'ਚ ਮੇਰੇ ਪ੍ਰਤੀ ਪਾਪ ਭਰਦੀ ਪਈ ਹੈ। ਜੇ ਤੂੰ ਮੇਰੇ ਬਚਨਾਂ ਤੋਂ ਉਲਟ ਗਿਆ ਤੇ ਫਿਰ ਤੈਨੂੰ ਪਾਪ ਵੱਲ ਉਹ ਧੱਕਾ ਦੇਵੇਗੀ। ਉਹ ਫਿਰ ਆ ਕੇ ਨਾਮ ਜਪਣ ਬੈਠ ਜਾਂਦਾ ਹੈ। ਉਹ ਬੀਬੀ ਫਿਰ ਸੁਪਨੇ 'ਚ ਆਉਂਦੀ, ਕਹਿੰਦੀ ਕਿ ਤੂੰ ਇੰਨੇ ਸਾਲ ਜਿਹੜੇ 40 ਸਾਲ ਤੂੰ ਨਾਮ ਜਪਿਆ ਹੈ, ਤੂੰ 40 ਸਾਲ ਜਦ ਤੱਕ ਇੰਨਾ ਸੁਤੰਤਰ ਨਹੀਂ ਹੋਇਆ ਤੇ ਤੂੰ ਆਪਣਾ ਫੈਸਲਾ ਆਪ ਲੈ ਸਕੇ, ਫਿਰ ਦੱਸ ਤੇਰੇ 40 ਸਾਲ ਕਿਵੇਂ ਸੁਧਾਰਿਤ ਹੋਏ? ਤੂੰ 40 ਸਾਲ ਗੁਲਾਮ ਬਣ ਗਿਆ। ਮੈਂ ਤੇਰੇ ਤੋਂ ਇੱਕ ਦਿਨ ਮੰਗਿਆ ਤੇ ਇੱਕ ਦਿਨ ਉਹ ਤੈਨੂੰ ਵੀ ਦੇ ਰਹੀ ਹਾਂ। ਉਹ ਹੁਣ ਮਨ ਵਿੱਚ ਸੋਚਦਾ ਕਿ ਬੀਬੀ ਕਹਿੰਦੀ ਕਿ ਭਲਾ ਕਰਨਾ ਹੈ, ਸਭ ਤੋਂ ਵੱਡਾ ਕੰਮ ਭਲਾ ਕਰੀਦਾ ਹੈ, ਜਦੋਂ ਆਪਾਂ ਕਿਸੇ ਦੀ ਮਦਦ ਕਰਦੇ ਹਾਂ। ਇਹ ਮੈਨੂੰ ਧਰਮ ਸਿਖਾਉਂਦੀ ਹੈ, ਪਰ ਮੇਰਾ ਗੁਰੂ ਕਹਿੰਦਾ ਕਿ ਜੋ ਮੈਂ ਹੁਣ ਤੱਕ ਇਕੱਠਾ ਕੀਤਾ ਹੈ ਉਹ ਕਿਸੇ ਨੂੰ ਨਹੀਂ ਦੇਣਾ। ਉਹ ਧਰਮ ਦੇ ਵਿੱਚ ਹੁਣ ਫਸ ਜਾਂਦਾ। ਓਨੇ ਨੂੰ ਇੱਕ ਦਿਨ ਕੋਈ ਸੰਤ ਫਕੀਰ ਲੰਘਦੇ ਜਾਂਦੇ ਹਨ, ਤਾਂ ਇਸ ਨੇ ਉਸ ਤੋਂ ਇੱਕ ਗੱਲ ਸੁਣੀ ਕਿ ਜਦੋਂ ਜ਼ਿੰਦਗੀ 'ਚ ਕੋਈ ਰਾਹ ਨਾ ਮਿਲੇ ਤਾਂ ਪਰਮਾਤਮਾ ਨੂੰ ਯਾਦ ਕਰੋ, ਉਹ ਤੁਹਾਨੂੰ ਰਾਹ ਵਿਖਾ ਦਿੰਦਾ ਹੈ। ਉੱਚੀ ਉੱਚੀ ਇਹ ਪਰਮਾਤਮਾ ਨੂੰ ਆਵਾਜ਼ ਲਗਾਉਣ ਲੱਗਦਾ ਹੈ। ਪਰਮਾਤਮਾ ਪ੍ਰਗਟ ਹੋ ਜਾਂਦੇ ਹਨ। ਪਰਮਾਤਮਾ ਪੁੱਛਦੇ ਹਨ, ਦੱਸ ਕਿਵੇਂ ਬੁਲਾਇਆ ਮੈਨੂੰ, ਕੀ ਗੱਲ ਹੋ ਗਈ? ਕਹਿੰਦੇ, ਸੰਤ ਜੀ, 40 ਦਿਨ ਤੱਕ ਪਰਮਾਤਮਾ ਦੇ ਲੇਖੇ ਲਾਏ ਹਨ, ਮੈਂ ਨਾਮ ਜਪਿਆ ਹੈ, ਮੈਂ ਰੁੱਖਾ ਸੁੱਖਾ ਜੋ ਵੀ ਮਿਲਿਆ ਉਹ ਖਾ ਲਿਆ, ਕਦੀ ਧਨ ਨਹੀਂ ਇਕੱਠਾ ਕੀਤਾ, ਤੇ ਦੱਸੋ ਮੇਰਾ ਇੱਕ ਦਿਨ ਉਹ ਬੀਬੀ ਮੰਗਦੀ ਹੈ, ਫਿਰ ਜਿੰਨੇ ਮੇਰੇ ਪੁੰਨ ਹਨ ਉਹ ਇੱਕ ਦਿਨ ਉਹਦੇ ਹੋ ਜਾਣਗੇ ਤੇ ਮੈਂ ਆਪਣੀ ਗਤੀ ਕਰਵਾਉਣਾ ਚਾਹੁੰਦਾ ਹਾਂ, ਲੋਕ ਪਰਲੋਕ ਸੁਖਾਲਾ ਕਰਨਾ ਚਾਹੁੰਦਾ ਹਾਂ। ਜੇ ਇੱਕ ਦਿਨ ਉਹਨੂੰ ਦੇ ਦਿੱਤਾ, ਕਿਤੇ ਮੇਰੀ ਗਤੀ ਜਾਂ ਮੇਰੇ ਲੋਕ ਪਰਲੋਕ ਸੁਖਾਲਾ ਜਿਹੜਾ ਹੋਣਾ ਹੈ ਉਹਦੇ 'ਚ ਘਾਟ ਨਾ ਆ ਜਾਵੇ। ਅੱਗੋਂ ਸੰਤ ਜੀ ਕਹਿੰਦੇ ਕਿ 40 ਦਿਨ ਕਿ 40 ਸਾਲ ਤੂੰ ਕਿੰਨੇ ਵੀ ਬੰਦਗੀ ਕੀਤੀ ਹੈ, ਤੂੰ 40 ਸੁਖਾਲਾ ਜਿਹੜਾ ਹੋਣਾ ਹੈ ਉਹ ਘਾਟ ਆ ਜਾਏਗੀ। ਅੱਗੋਂ ਸੰਤ ਜੀ ਕਹਿੰਦੇ 40 ਸਾਲ ਤੂੰ ਕਿੰਨੀ ਬੰਦਗੀ ਕੀਤੀ? ਤੂੰ 40 ਸਾਲਾਂ 'ਚ ਦੱਸ ਕਦੀ ਕੋਈ ਉਪਯੋਗੀ ਕੰਮ ਕੀਤਾ, ਕਦੇ ਕਿਸੇ ਦੀ ਮਦਦ ਕੀਤੀ? ਤੂੰ ਤਾਂ ਸਗੋਂ ਲੋਕਾਂ ਦੀ ਕੀਤੀ ਕਿਰਤ ਦੇ ਵਿੱਚੋਂ ਖਾਧਾ ਹੈ, ਤੂੰ ਕਿਸੇ ਦਾ ਭਲਾ ਤੇ ਨਹੀਂ ਕੀਤਾ। ਪਰ ਤੇਰਾ ਜਿਹੜਾ ਖਾਤਾ ਹੈ ਉਹਦੇ ਇੱਕ ਵੀ ਪੁੰਨ ਨਹੀਂ, ਫਿਰ ਦੱਸ ਕਿਹੜੀ ਚੀਜ਼ ਦਾ ਹੰਕਾਰ ਹੈ? ਕਹਿੰਦਾ ਇੰਨੇ ਸਾਲ ਜਿਹੜਾ ਨਾਮ ਜਪਿਆ ਹੈ। ਸੰਤ ਜੀ ਕਹਿੰਦੇ ਕਿ ਜਿਹੜਾ ਨਾਮ ਜਪਿਆ ਉਹ ਵੀ ਤੇਰੇ 'ਚ ਹੰਕਾਰ ਸੀ। ਤੂੰ 40 ਵਰਿਆਂ 'ਚ ਕਦੇ ਕਿਸੇ ਦੀ ਮਦਦ ਨਹੀਂ ਕੀਤੀ, ਸਗੋਂ ਲੋਕਾਂ ਦੀ ਕਿਰਤ ਕੀਤੀ ਦੇ ਵਿੱਚੋਂ ਖਾਧਾ, ਫਿਰ ਪੁੰਨ ਕਿੱਥੋਂ ਇਕੱਠੇ ਹੋਣੇ ਸੀ? ਕਹਿੰਦੇ ਕਿ ਤੂੰ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ, ਉਹ ਬੀਬੀ ਜਿਹੜੀ ਸੁਪਨੇ 'ਚ ਆਉਂਦੀ ਹੈ ਉਹ ਕੌਣ ਹੈ? ਕਹਿੰਦੇ ਜੀ ਦੱਸੋ, ਇਹ ਜਾਣਨਾ ਚਾਹੁੰਦਾ ਹਾਂ। ਕਹਿੰਦੇ ਕਿ ਉਹ ਤੇਰੀ ਮਾਂ ਹੈ। ਤੂੰ ਇੱਥੇ ਆ ਗਿਆ ਤੇ ਛੋਟੀ ਉਮਰ 'ਚ ਤੇਰਾ ਪਿਓ ਮੰਜੀ ਤੇ ਪਿਆ ਸੀ, ਉਹ ਮੰਜੀ ਤੋਂ ਨਹੀਂ ਸੀ ਉੱਠ ਸਕਦਾ। ਤੇਰੀ ਮਾਂ ਬੜੇ ਦਿਨ ਰੋਂਦੀ ਕੁਰਲਾਉਂਦੀ ਰਹੀ। ਜਦੋਂ ਕੋਈ ਰਾਹ ਨਾ ਲੱਭਿਆ ਤੇ ਉਹਨੇ ਹੰਝੂ ਪੂੰਝੇ ਤੇ ਉਹਨੇ ਲੋਕਾਂ ਦੇ ਘਰਾਂ 'ਚ ਜਾ ਕੇ ਮੰਗਣਾ ਸ਼ੁਰੂ ਕਰ ਦਿੱਤਾ। ਉਹ ਪੜ੍ਹੀ ਲਿਖੀ ਨਹੀਂ ਸੀ, ਹੋਰ ਕੋਈ ਕੰਮ ਨਹੀਂ ਜਾਣਦੀ ਸੀ। ਲੋਕਾਂ ਦੇ ਘਰ 'ਚ ਜਾ ਕੇ ਕੋਈ ਕੰਮ ਨਾ ਮਿਲਿਆ। ਫਿਰ ਕੀ ਹੋਇਆ ਤੇ ਉੱਥੇ ਬਹੁਤ ਸਾਰੇ ਲੋਕ ਪੀੜਤ ਸਨ, ਉੱਥੇ ਜਾ ਕੇ ਉਹਨਾਂ ਦੀ ਮਦਦ ਕਰਨ ਲੱਗੀ। ਉੱਥੋਂ ਜੋ ਕੁਝ ਵੀ ਮਿਲਦਾ ਉਹ ਤੇਰੇ ਪਿਓ ਨੂੰ ਲਿਆ ਕੇ ਖਵਾਉਂਦੀ ਤੇ ਨਾਲ ਆਪ ਖਾਂਦੀ। ਪਰ ਉਹਦੇ ਮਨ 'ਚ ਹਮੇਸ਼ਾ ਇੱਕ ਗੱਲ ਰਹਿੰਦੀ ਸੀ ਕਿ ਮੇਰਾ ਪੁੱਤ ਜਿਸ ਕਾਰਨ ਘਰੋਂ ਚਲਾ ਗਿਆ ਹੈ, ਉਹਦੀ ਉਸ ਚੀਜ਼ 'ਚ ਉਹਦੀ ਖੁਲਾਸੀ ਹੋ ਜਾਵੇ। ਕਹਿੰਦੇ ਕਿ ਉਹ ਰੋਜ਼ ਇਹ ਅਰਦਾਸ ਕਰਦੇ ਸੀ ਕਿ ਹਾਰ ਕੇ ਮੈਨੂੰ ਕਹਿੰਦੇ ਕਿ ਉਹਦੇ ਸੁਪਨੇ 'ਚ ਹੁਣ ਆਉਣਾ ਪਿਆ ਤੇ ਉਦੋਂ ਕਿ ਮੈਂ ਉਹਦਾ ਪ੍ਰੇਮ ਲਗਨ ਵੇਖ ਕੇ ਉਹਨੂੰ ਸਿਰਫ ਇਹ ਕਿਹਾ ਕਿ ਇਹਦੇ ਲਈ ਇੱਕ ਉਪਾਅ ਹੈ, ਤੂੰ ਆਪਣੀ ਜ਼ਿੰਦਗੀ ਦਾ ਇੱਕ ਦਿਨ ਉਹਨੂੰ ਦੇ ਦੇ ਤੇ ਉਹਦਾ ਇੱਕ ਦਿਨ ਜ਼ਿੰਦਗੀ ਦਾ ਲੈ ਲੈ। ਤੂੰ ਜਿੰਨੀ ਲੋਕਾਂ ਦੀ ਮਦਦ ਕੀਤੀ ਹੈ, ਸੇਵਾ ਕੀਤੀ ਹੈ, ਉਹ ਤਾਂ ਇੱਕ ਦਿਨ ਹੀ ਤੇਰਾ ਜਿਹੜਾ ਮੁੰਡਾ ਹੈ ਉਹਦਾ ਲੋਕ ਤੇ ਪਰਲੋਕ ਸੁਖਾਲਾ ਕਰ ਦੇਵੇਗਾ। ਹੁਣ ਉਹਨੂੰ ਪਤਾ ਲੱਗ ਗਿਆ ਸੀ ਕਿ ਤੇਰੇ ਕੋਲ ਥੋੜ੍ਹੇ ਜਿਹੇ ਸਵਾਸ ਬਾਕੀ ਹਨ, ਤਾਂ ਤੇਰੇ ਸੁਪਨੇ 'ਚ ਰੋਜ਼ ਆ ਕੇ ਆਪਣੀ ਜ਼ਿੰਦਗੀ ਦਾ ਇੱਕ ਦਿਨ ਤੈਨੂੰ ਦਾਨ ਵਜੋਂ ਦਿੰਦੀ ਸੀ, ਪਰ ਤੂੰ ਤਾਂ ਹੋਰ ਹੀ ਹਿਸਾਬਾਂ ਕਿਤਾਬਾਂ ਵਿੱਚ ਪੈ ਗਿਆ, ਤੈਨੂੰ ਹੰਕਾਰ ਹੋ ਗਿਆ ਕਿ ਤੇਰੇ ਕੋਲ ਬੜੇ ਪੁੰਨ ਹਨ। ਹੁਣ ਜਦੋਂ ਸਵੇਰ ਹੋਈ, ਉਹ ਛੇਤੀ ਦੇ ਨਾਲ ਉੱਠਿਆ ਤੇ ਉਹ ਸੰਤ ਜੀ ਕਹਿੰਦੇ ਕਿ ਉਹ ਜਿਹੜਾ ਗੁਰੂ ਕਹਿੰਦੇ ਕਿ ਅੱਜ ਇੰਨੇ ਵੇਲੇ ਤੂੰ ਕਿਵੇਂ ਲੋਕਾਂ ਦੇ ਘਰੋਂ ਰਸਦ ਇਕੱਠੀ ਕਰਨ ਚਲਾ ਗਿਆ? ਅੱਗੋਂ ਕਹਿੰਦਾ ਜੀ ਰਸਦ ਇਕੱਠੀ ਕਰਨ ਚੱਲਿਆ, ਮੈਂ ਮਾਂ ਕੋਲ ਚੱਲਿਆ ਹਾਂ, ਆਪਣੇ ਪਿੰਡ ਚੱਲਿਆ ਹਾਂ। ਉਹ ਕਹਿੰਦਾ ਕਿ ਹੁਣ ਕੀ ਕਰਨ ਚੱਲਿਆ? ਕਹਿੰਦਾ ਕਿ ਮੈਨੂੰ ਸਮਝ ਆ ਗਈ, ਜੋ ਆਪਣੇ ਮਾਂ ਪਿਓ ਦੀ ਸੇਵਾ ਕਰਦਾ ਹੈ, ਕਦੀ ਉਹਨੂੰ ਮਾੜਾ ਬੋਲ ਨਹੀਂ ਬੋਲਦਾ, ਉਹ ਦੁਨੀਆ ਦਾ ਸਭ ਤੋਂ ਵੱਡਾ ਕੰਮ ਹੈ, ਉਹ ਸਭ ਤੋਂ ਵੱਡਾ ਪੁੰਨ ਹੈ। ਜਿਸ ਨੇ ਆਪਣੇ ਖਾਤੇ 'ਚ ਇਹ ਜਮ੍ਹਾਂ ਕਰ ਲਿਆ, ਉਹਦੇ ਜਨਮ ਜਿਹੜੇ ਸਨ ਉਹ ਸਹੀ ਹੋ ਜਾਂਦੇ ਹਨ, ਉਹ ਸੁੱਖ ਆ ਜਾਂਦੇ ਹਨ, ਉਹਦੀ ਗਰੀਬੀ ਕੱਟੀ ਜਾਂਦੀ ਹੈ, ਲੋਕ ਪਰਲੋਕ ਸੁਖਾਲਾ ਹੋ ਜਾਂਦਾ ਹੈ। ਇਸ ਲਈ ਜੋ ਕਿਸੇ ਨਾਲ ਧੋਖਾ ਕਰਦਾ ਹੈ, ਉਸ ਤੋਂ ਵੱਡਾ ਪਾਪ ਨਹੀਂ, ਤੇ ਕੋਈ ਜੇਕਰ ਕਿਸੇ ਦੀ ਮਦਦ ਕਰਦਾ ਹੈ, ਮਾਪਿਆਂ ਦੀ ਸੇਵਾ ਕਰਦਾ ਹੈ, ਉਸ ਤੋਂ ਵੱਡਾ ਪੁੰਨ ਕੋਈ ਨਹੀਂ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।